ਲੁਧਿਆਣੇ ਦੇ ਵਿੱਚ ਚੋਣ ਅਖਾੜਾ ਭਖ ਚੁੱਕਿਆ ਤੇ ਲਗਾਤਾਰ ਸਿਆਸੀ ਪਾਰਟੀਆਂ ਹੁਣ ਆਪਣਾ ਚੋਣ ਪ੍ਰਚਾਰ ਤੇ ਜ਼ੋਰ ਲਾ ਰਹੀਆਂ ਨੇ।
ਇਸ ਵਾਰਡ ਦੀ ਕੋਈ ਗਲੀ ਜਾਂ ਕੋਈ ਘਰ ਕੋਈ ਐਸਾ ਨਹੀਂ ਜਿਹੜਾ ਮੇਰੇ ਤੋਂ ਵਾਕਫ ਨਾ ਹੋਵੇ। ਲੋਕਾਂ ਨੂੰ ਕੰਪੇਨ ਕਰਨ ਲਈ ਕੁੰਡੇ ਖੜਕਾਣੇ ਪੈਂਦੇ ਆ। ਮੈਨੂੰ ਆਪ ਸੰਗਤ ਕਹਿ ਰਹੀ ਆ, ਮਣੀ ਤੂੰ ਇੱਧਰ ਨਹੀਂ ਆਇਆ, ਮਣੀ ਤੂੰ ਇੱਧਰ ਨਹੀਂ ਆਇਆ, ਪੁੱਤ ਤੇਰੇ ਲਈ ਅਸੀਂ ਆਹ ਕੀਤਾ ਹੋਇਆ, ਤੂੰ ਇੱਧਰ ਆ।
ਤੁਹਾਡਾ ਨਾਂ ਸਾਰਿਆਂ ਤੋਂ ਵੱਧ ਸੁਣਿਆ ਮਨੀ, ਤਾਂ ਉੱਥੇ ਜਿਹੜਾ ਸੁਣਨ ਨੂੰ ਮਿਲਿਆ ਕਿ ਉਹਨਾਂ ਨੇ ਆਪਣੀ ਭੈਣ ਇੱਥੇ ਲਿਆ ਕੇ ਖੜੀ ਕੀਤੀ ਆ, ਪਰ ਉਹ ਪਹਿਲਾਂ ਇੱਥੇ ਸੀ, ਇੱਥੋਂ ਹੁਣ ਉਹਨਾਂ ਦੀ ਸ਼ਾਦੀ ਹੋ ਚੁੱਕੀ ਆ, ਉਹ ਵਿਆਹ ਕੇ ਚਲੇ ਗਏ ਆ, ਉਹ ਇੱਥੋਂ ਬਾਹਰ ਦੇ ਨੇ।
ਕਈ ਵਾਰ ਇਦਾਂ ਹੁੰਦਾ ਜੀ, ਕੋਈ ਨਾ ਆਪਣੀ ਹਾਰ ਨੂੰ ਦੇਖ ਕੇ ਕਈ ਵਾਰ ਕੋਈ ਬੁਖਲਾ ਜਾਂਦਾ।
ਕੌਂਸਲਰ ਬਣ ਜਾਂਦੇ ਹੋ, ਇਹ ਤਾਂ ਨਹੀਂ ਹੋਊਗਾ ਕਿ ਇਹ ਜਿਵੇਂ ਹੁਣ ਕੁਰਸੀ ਤੇ ਬੈਠ ਕੇ ਲੋਕ ਬਦਲ ਜਾਂਦੇ ਆ, ਮਨੀ ਤਾਂ ਨਹੀਂ ਬਦਲੂਗਾ?
ਪਰਮਾਤਮਾ ਦਾ ਜਦ ਤੱਕ ਹੱਥ ਰਹੂਗਾ ਮੇਰੇ ਸਿਰ ਤੇ, ਜਦ ਤੱਕ ਇਹ ਸਵਾਸ ਚੱਲਣਗੇ, ਮਣੀ ਤੁਹਾਨੂੰ ਇਦਾਂ ਦਾ ਇਦਾਂ ਹੀ ਮਿਲੂਗਾ, ਜਿਵੇਂ ਹੈਗਾ ਸੰਗਤ ਨੂੰ ਇਦਾਂ ਦਾ ਇਦਾਂ ਹੀ ਮਿਲੂਗਾ।
ਮਨੀ ਬਾਈ ਕਹਿੰਦੇ ਨੇ ਕਿ ਬਾਹਰੋਂ ਆਇਆਂ ਨੂੰ ਟਿਕਟ ਦੇਤੀ, ਉਹਨਾਂ ਨੂੰ ਕੀ ਰਿਪਲਾਈ ਕਰਨਾ?
ਜਿਹੜੇ ਹੁਣ ਭੌਂਕੜ ਕੁੱਤੇ ਹੁੰਦੇ ਆ ਨਾ, ਇਹਨਾਂ ਨੂੰ ਅਸੀਂ ਆਪਣਾ ਬਰਥ ਸਰਟੀਫਿਕੇਟ ਨਹੀਂ ਦਿਖਾਣਾ ਹੈਗਾ।
ਲੁਧਿਆਣੇ ਦੇ ਵਿੱਚ ਚੋਣ ਅਖਾੜਾ ਭਖ ਚੁੱਕਿਆ ਤੇ ਲਗਾਤਾਰ ਸਿਆਸੀ ਪਾਰਟੀਆਂ ਹੁਣ ਆਪਣਾ ਚੋਣ ਪ੍ਰਚਾਰ ਤੇ ਜ਼ੋਰ ਲਾ ਰਹੀਆਂ ਨੇ। ਜੇ ਗੱਲ ਕਰ ਲਈਏ ਵਾਰਡ ਨੰਬਰ 41 ਦੇ ਵਿੱਚ, ਤਾਂ ਹੁਣ ਘੁੰਮ ਕੇ ਦੇਖਿਆ ਕਿ ਜ਼ੋਰ ਕਿਸ ਦਾ, ਉਹ ਤਾਂ ਹੁਣ 21 ਤਰੀਕ ਨੂੰ ਪਤਾ ਲੱਗੂਗਾ। ਪਰ ਇੱਥੇ ਸਾਡੇ ਕੈਂਡੀਡੇਟ ਦੇ ਇਹ ਜਿਹੜੇ ਵੱਡੇ ਭਾਜੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਸੋ ਬਾਈ, ਪਹਿਲਾਂ ਤਾਂ ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਦਾ ਹੁੰਗਾਰਾ ਤੁਹਾਨੂੰ ਇੱਥੇ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਿਸਪੌਂਸ ਤੁਸੀਂ ਮੇਰੇ ਨਾਲੋਂ ਵੱਧ ਜਾਣ ਰਹੇ ਹੋ। ਮੈਂ ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ, ਇੱਥੇ ਹੀ ਖੇਡਿਆ ਇਹ ਗਲੀਆਂ 'ਚ। ਇਸ ਵਾਰਡ ਦੀ ਕੋਈ ਗਲੀ ਜਾਂ ਕੋਈ ਘਰ ਕੋਈ ਐਸਾ ਨਹੀਂ ਜਿਹੜਾ ਮੇਰੇ ਤੋਂ ਵਾਕਫ ਨਾ ਹੋਵੇ। ਲੋਕਾਂ ਨੂੰ ਕੰਪੇਨ ਕਰਨ ਲਈ ਕੁੰਡੇ ਖੜਕਾਣੇ ਪੈਂਦੇ ਆ। ਮੈਨੂੰ ਆਪ ਸੰਗਤ ਕਹਿ ਰਹੀ ਆ, ਮਣੀ ਤੂੰ ਇੱਧਰ ਨਹੀਂ ਆਇਆ, ਮਣੀ ਤੂੰ ਇੱਧਰ ਨਹੀਂ ਆਇਆ, ਪੁੱਤ ਤੇਰੇ ਲਈ ਅਸੀਂ ਆਹ ਕੀਤਾ ਹੋਇਆ, ਤੂੰ ਇੱਧਰ ਆ, ਪੁੱਤ ਮੈਨੂੰ ਝੰਡੀਆਂ ਭੇਜ ਦੇ, ਪੁੱਤ ਮੈਨੂੰ ਬੋਰਡ, ਕੋਈ ਭੈਣਾਂ, ਮਾਵਾਂ, ਭਰਾ ਸਾਰੇ ਸਿਰ ਤੇ ਇੰਨਾ ਅਪਾਰ, ਇੰਨਾ ਆਸ਼ੀਰਵਾਦ ਦੇ ਰਿਹਾ, ਇੰਨਾ ਪਿਆਰ ਦੇ ਰਿਹਾ ਕਿ ਬਸ ਪੁੱਛੋ ਨਾ, ਮੈਂ ਇਹਨੂੰ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦਾ।
ਕਿਉਂਕਿ ਮੈਂ ਵੀ ਇੱਥੇ ਜਦ ਅਸੀਂ ਗਏ ਆ ਇੱਥੇ ਵਾਰਡ ਦੇ ਵਿੱਚ, ਤਾਂ ਮੈਨੂੰ ਤੁਹਾਡਾ ਨਾਂ ਸਾਰਿਆਂ ਤੋਂ ਵੱਧ ਸੁਣਿਆ ਮਨੀ, ਤਾਂ ਉੱਥੇ ਜਿਹੜਾ ਸੁਣਨ ਨੂੰ ਮਿਲਿਆ ਕਿ ਉਹਨਾਂ ਨੇ ਆਪਣੀ ਭੈਣ ਇੱਥੇ ਲਿਆ ਕੇ ਖੜੀ ਕੀਤੀ ਆ, ਪਰ ਉਹ ਪਹਿਲਾਂ ਇੱਥੇ ਸੀ, ਇੱਥੋਂ ਹੁਣ ਉਹਨਾਂ ਦੀ ਸ਼ਾਦੀ ਹੋ ਚੁੱਕੀ ਆ, ਉਹ ਵਿਆਹ ਕੇ ਚਲੇ ਗਏ ਆ, ਉਹ ਇੱਥੋਂ ਬਾਹਰ ਦੇ ਨੇ। ਇਹ ਗੱਲ ਜ਼ਰੂਰ ਸੁਣਨ ਦੇ ਵਿੱਚ ਆਈ ਹੈ।
ਕਈ ਵਾਰ ਇਦਾਂ ਹੁੰਦਾ ਜੀ, ਕੋਈ ਨਾ ਆਪਣੀ ਹਾਰ ਨੂੰ ਦੇਖ ਕੇ ਕਈ ਵਾਰ ਕੋਈ ਬੁਖਲਾ ਜਾਂਦਾ। ਮੈਂ ਕੋਈ ਨੈਗੇਟਿਵ ਕੰਪੇਨ ਨਹੀਂ ਕਰਨਾ ਚਾਹੁੰਦਾ। ਜਿਹੜੇ ਭੈਣ ਕੀ ਜਿਹੜੀਆਂ ਨਾਲ ਕੰਪੇਨ ਕਰਨੀਆਂ ਲੇਡੀਜ਼, ਉਹ ਵੀ ਇੱਥੇ ਦੀਆਂ ਨੇ, ਇੱਕ ਵੀ ਬਾਹਰੋਂ ਨਹੀਂ ਆਈ ਹੋਈ।
ਉਹ ਵੀ ਇੱਥੇ ਦੀਆਂ ਨੇ। ਤੇ ਮੈਂ ਕੱਲੀ ਕੱਲੀ ਮੈਨੂੰ ਜਦੋਂ ਹੁਣ ਮੈਂ ਗਲੀ 'ਚ ਜਾਂਦਾ, ਕੋਈ ਮੈਨੂੰ ਪ੍ਰਧਾਨ ਜੀ, ਕੋਈ ਕੌਂਸਲਰ, ਕੋਈ ਇੱਦਾਂ ਨਹੀਂ ਕਹਿੰਦਾ। ਸਾਰੇ ਕਹਿੰਦੇ ਮਣੀ ਬੱਚਾ ਇੱਧਰ ਆ, ਸਾਡੀ ਗੱਲ ਸੁਣ, ਸਾਡੀ ਆਹ ਗੱਲ ਸੁਣ। ਸਾਰੇ ਇੱਦਾਂ ਬੁਲਾ ਰਹੇ ਆ ਜਿਵੇਂ ਉਹ ਉਹਨਾਂ ਨੇ ਜਿਵੇਂ ਬਚਪਨ ਤੋਂ ਬੁਲਾਇਆ ਉਵੇਂ ਹੀ ਆਵਾਜ਼ ਮਾਰ ਰਹੇ ਆ ਮੈਨੂੰ।
ਸੋ ਮਨੀ ਬਾਈ, ਅੱਜ ਤਾਂ ਤੁਹਾਡੇ ਤੇ ਜਿਹੜਾ ਲੋਕ ਜ਼ੋਰ ਪਾ ਕੇ ਤੁਹਾਨੂੰ ਬੁਲਾਉਂਦੇ ਆ, ਪਰ ਕੱਲ ਇਹ ਤਾਂ ਨਹੀਂ ਹੋਊਗਾ ਜੇ ਕੌਂਸਲਰ ਬਣ ਜਾਂਦੇ ਹੋ, ਇਹ ਤਾਂ ਨਹੀਂ ਹੋਊਗਾ ਕਿ ਇਹ ਜਿਵੇਂ ਹੁਣ ਕੁਰਸੀ ਤੇ ਬੈਠ ਕੇ ਲੋਕ ਬਦਲ ਜਾਂਦੇ ਆ, ਮਨੀ ਤਾਂ ਨਹੀਂ ਬਦਲੂਗਾ?
ਦੇਖੋ ਜੀ, ਲੀਡਰ ਇਹ ਕਹਿੰਦੇ ਹੁੰਦੇ ਆ, ਲੀਡਰ ਜਾ ਕੇ ਕਹਿੰਦਾ ਹੁੰਦਾ ਕਿ ਮੈਂ ਬਦਲੂੰਗਾ ਨਹੀਂ, ਮੈਂ ਇੱਦਾਂ ਦਾ ਹੀ ਰਹੂੰਗਾ, ਮੈਂ ਇੱਦਾਂ ਦਾ ਹੀ ਰਹੂੰਗਾ। ਮੈਂ ਸੰਗਤ ਨੂੰ ਕਹਿ ਰਿਹਾ, ਮੈਂ ਸੰਗਤ ਨੂੰ ਕਹਿ ਰਿਹਾ ਕਿ ਮੈਨੂੰ ਤੁਸੀਂ ਇਹ ਵੀ ਅਰਦਾਸ ਕਰਿਓ ਕਿ ਪਰਮਾਤਮਾ ਜਿਹੜੀ ਬੁੱਧੀ ਨਾਲ ਮੈਨੂੰ ਤੁਸੀਂ ਪਿਆਰ ਦਿੱਤਾ 38 ਸਾਲ ਦੀ ਉਮਰ ਤੱਕ, ਪਰਮਾਤਮਾ ਸਾਰੀ ਉਮਰ ਹੀ ਮੇਰੀ ਇਹੋ ਜਿਹੀ ਰੱਖੇ, ਇਹ 'ਚ ਕਦੀ ਹੰਕਾਰ ਜਾਂ ਲੋਭ ਨਾ ਆਣ ਨਾ ਦੇਵੇ। ਦੇਖੋ ਪਰਮਾਤਮਾ ਦਾ ਜਦ ਤੱਕ ਹੱਥ ਰਹੂਗਾ ਮੇਰੇ ਸਿਰ ਤੇ, ਜਦ ਤੱਕ ਇਹ ਸਵਾਸ ਚੱਲਣਗੇ, ਮਣੀ ਤੁਹਾਨੂੰ ਇੱਦਾਂ ਦਾ ਇੱਦਾਂ ਹੀ ਮਿਲੂਗਾ, ਜਿਵੇਂ ਹੈਗਾ ਸੰਗਤ ਨੂੰ ਇੱਦਾਂ ਦਾ ਇੱਦਾਂ ਹੀ ਮਿਲੂਗਾ।
ਜਿਹੜੇ ਮਨੀ ਬਾਈ ਕਹਿੰਦੇ ਨੇ ਕਿ ਬਾਹਰੋਂ ਆਇਆਂ ਨੂੰ ਟਿਕਟ ਦੇਤੀ, ਉਹਨਾਂ ਨੂੰ ਕੀ ਰਿਪਲਾਈ ਕਰਨਾ ਚਾਹੋਗੇ?
ਬਾਹਰੋਂ ਆਇਆਂ ਨੂੰ ਟਿਕਟ, ਹੁਣ ਦੇਖੋ ਜੀ, ਹੁਣ ਇਹ ਜਿਹੜੇ ਹੁਣ ਭੌਂਕੜ ਕੁੱਤੇ ਹੁੰਦੇ ਆ ਨਾ, ਇਹਨਾਂ ਨੂੰ ਅਸੀਂ ਆਪਣਾ ਬਰਥ ਸਰਟੀਫਿਕੇਟ ਨਹੀਂ ਦਿਖਾਣਾ ਹੈਗਾ। ਭੌਂਕੜ ਕੁੱਤਿਆਂ ਨੂੰ ਅਸੀਂ ਆਪਣਾ ਬਰਥ ਸਰਟੀਫਿਕੇਟ ਨਹੀਂ ਦਿਖਾਣਾ। ਸੰਗਤ ਜਾਣਦੀ ਆ ਕੌਣ ਕਿੱਥੇ ਆ, ਕੌਣ ਕਿੱਥੇ ਆ, ਕੌਣ ਕਿੱਥੇ ਆ। ਅਸੀਂ ਇਹਨਾਂ ਦਾ ਜਵਾਬ ਕਿਉਂ ਦਈਏ? ਅਸੀਂ ਨੈਗੇਟਿਵ ਕੰਪੇਨ ਅਸੀਂ ਕਿਉਂ ਕਿਸੇ ਨੂੰ ਭੌਂਕੜ ਕੁੱਤਿਆਂ ਨੂੰ ਅਸੀਂ ਕਿਉਂ ਪ੍ਰਮੋਟ ਕਰੀਏ? ਮੈਂ ਤਾਂ ਕਿਸੇ ਵਿਰੋਧੀ ਦਾ ਹਜੇ ਤੱਕ ਨਾਮ ਵੀ ਨਹੀਂ ਲੈ ਰਿਹਾ, ਕਿਸੇ ਵਿਰੋਧੀ ਦਾ ਨਾਮ ਨਾ ਲੈ ਰਿਹਾ। ਅੱਜ ਸਵੇਰੇ ਜਦੋਂ ਮੈਂ ਘਰੋਂ ਚੱਲਿਆ, ਮੈਂ ਤਿਆਰ ਹੋਇਆ ਘਰੋਂ ਚੱਲਿਆ, ਗੁਰਦੁਆਰਾ ਸਾਹਿਬ ਆਸ਼ੀਰਵਾਦ ਲੈਣ ਚੱਲਾ ਸੀ ਮੈਂ ਮਹਾਰਾਜ ਜੀ ਤੋਂ। ਮੇਰੇ ਮਦਰ ਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦੇ ਮਨੀ ਪੁੱਤ ਕਿਸੇ ਬਾਰੇ ਮਾੜਾ ਨਹੀਂ ਬੋਲਣਾ, ਆਪਾਂ ਕਿਸੇ ਬਾਰੇ ਮਾੜਾ ਨਹੀਂ ਬੋਲਣਾ। ਤੂੰ ਜੋ 38 ਸਾਲਾਂ 'ਚ ਇਹਨਾਂ 'ਚ ਵਿਚਰਿਆ, ਖੱਟਿਆ ਕਰਿਆ, ਤੂੰ ਆਪਦੀਆਂ ਉਪਲਬਧੀਆਂ ਗਿਣਾਈ ਪੁੱਤ, ਆਪਦੀਆਂ ਤੂੰ ਨੇਤਾ ਹੁੰਦੇ ਹੋਏ ਵੀ ਉਹ ਕੰਮ ਕੀਤੇ ਹੋਏ ਆ ਜਿਹੜੇ ਇਹਨਾਂ ਨੇ ਨੇਤਾ ਹੁੰਦੇ ਹੋਏ ਨਹੀਂ ਹੋਏ, ਸਰਕਾਰ ਹੁੰਦੇ ਹੋਏ ਨਹੀਂ ਹੋਏ ਇਹਨਾਂ ਤੋਂ। ਵੀ ਤੂੰ ਲੋਕਾਂ ਦੇ ਦਿਲ ਜਿੱਤੇ ਹੋਏ ਆ, ਤੂੰ ਆਪਦੀਆਂ ਉਪਲਬਧੀਆਂ ਗਿਣਾਈ, ਇਹਨਾਂ ਬਾਰੇ ਕੁਛ ਮਾੜਾ ਨਾ ਬੋਲੀ, ਕਿਸੇ ਬਾਰੇ ਕੁਛ ਮਾੜਾ ਨਹੀਂ ਬੋਲਣਾ, ਇਹੀ ਤੇਰੀ ਪਹਿਚਾਣ ਹੈ ਤੇ ਇਹਨੂੰ ਇਹ ਬਰਕਰਾਰ ਰੱਖੀ।
ਬਈ ਅੱਗੇ ਤੁਸੀਂ ਕਿੰਨਾ ਟੀਚਿਆਂ ਨੂੰ ਲੈ ਕੇ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹੋ ਕਿ ਇਹ ਮੇਰੇ ਵਾਰਡ ਦੇ ਵਿੱਚ ਕਮੀਆਂ ਨੇ ਜਿਹੜੀਆਂ ਹੁਣ ਪੂਰੀਆਂ ਹੋਣ ਵਾਲੀਆਂ ਨੇ?
ਦੇਖੋ ਮੈਨੂੰ ਤਾਂ ਹੈਰਾਨਗੀ ਹੁੰਦੀ ਆ, ਜਦੋਂ ਦੀ ਮੈਂ ਸੁਰਤ ਸੰਭਾਲੀ ਮੈਂ ਇੱਕੋ ਹੀ ਚੀਜ਼ ਦੇਖੀ ਜਾਂਦਾ, ਉਹੀ ਗਲੀ ਪੱਟ ਲਓ ਬਣਾ ਲਓ, ਉਹੀ ਗਲੀ ਪੱਟ ਲਓ ਬਣਾ ਲਓ, ਸੀਵਰੇਜ ਲੀਕ ਆ ਜੀ ਸੋਟੀ ਫੇਰ ਦਿਓ। ਇਹ ਆਂਦੇ ਆ, ਕੋਈ ਸਫਾਈ ਕਰਮਚਾਰੀ ਵਿਚਾਰਾ ਵਿੱਚ ਵੜਿਆ ਹੁੰਦਾ, ਉਹਦੇ ਉੱਤੇ ਸਿਰ ਦੇ ਉੱਤੇ ਖੜ੍ਹ ਕੇ ਉਹਦੇ ਹੋਦੀ ਵਿੱਚ ਝਾਕ ਕੇ ਫੋਟੋਆਂ ਕਰਾ ਲੈਂਦੇ ਆ, ਉਹਨੂੰ ਵਿਕਾਸ ਦੱਸੀ ਜਾਂਦੇ ਆ। ਇਹ ਸ਼ਰਮ ਵਾਲੀ ਗੱਲ ਆ, ਜਿੱਦਣ ਦੀ ਸੁਰਤ ਸੰਭਾਲੀ ਇਹਨੂੰ ਹੀ ਵਿਕਾਸ ਦੱਸੀ ਜਾਂਦੇ ਆ। ਇਦੋਂ ਕੋਈ ਅੱਗੇ ਵਧਣ ਦੀ ਗੱਲ ਹੀ ਨਹੀਂ ਸੁਣੀ ਅੱਜ ਤੱਕ।
ਮੈਂ ਇੱਕ ਗੱਲ ਕਹਿਣਾ, ਜਿੱਦਣ ਮੈਂ ਕੌਂਸਲਰ ਬਣਿਆ, ਮੇਰੀ ਭੈਣ ਮਮਤਾ ਰਾਣੀ ਕੌਂਸਲਰ ਬਣੀ, ਮੈਂ ਤਾਂ ਮਣੀਓ ਹੀ ਰਹਿਣਾ। ਜਿੱਦਣ ਮੇਰੀ ਭੈਣ ਮਮਤਾ ਰਾਣੀ ਕੌਂਸਲਰ ਬਣੀ, ਮੈਂ ਪਹਿਲੇ ਤਾਂ ਨਹੀਂ ਕਹਿ ਸਕਦਾ, ਜ਼ਿਆਦਾ ਹੋਊਗਾ ਸ਼ਾਇਦ, ਪਰ ਲੁਧਿਆਣੇ ਦੇ ਟੌਪ 10 ਵਾਰਡਾਂ ਵਿੱਚੋਂ ਇਹ ਵਾਰਡ ਮੈਂ ਲਿਆ ਕੇ ਦਿਖਾਊਂਗਾ।
ਸੋ ਮਨੀ ਬਾਈ, ਸਿੱਖਿਆ ਦੇ ਮਿਆਰ ਨੂੰ ਲੈ ਕੇ ਕੀ ਕੀ ਸੋਚਿਆ ਤੁਸੀਂ? ਸਿੱਖਿਆ ਦਾ ਮਿਆਰ ਕਿੰਨਾ ਕੁ ਜਿਹੜਾ ਤੁਹਾਡੇ ਵਾਰਡ ਦੇ ਵਿੱਚ ਕਿੰਨਾ ਕੁ ਸਿੱਖਿਆ ਦਾ ਮਿਆਰ ਤੇ ਕਿਸ ਪੱਧਰ ਤੱਕ ਉਸ ਨੂੰ ਲਿਜਾਣਾ ਚਾਹੋਗੇ?
ਸੂਝਵਾਨ ਵੋਟਰ ਨੇ, ਸੂਝਵਾਨ ਲੋਕ ਆ। ਦੇਖੋ ਹੁਣ ਜਿਵੇਂ ਇੱਥੋਂ ਤੁਸੀਂ ਦੇਖ ਰਹੇ ਹੋ, ਸੂਝਵਾਨ ਵੋਟਰ ਆ, ਸੂਝਵਾਨ ਲੋਕ ਨੇ ਸਾਰੇ ਸਾਡੇ ਵਾਰਡ ਦੇ, ਸਿੱਖਿਆ ਪੜ੍ਹੇ ਲਿਖੇ ਲੋਕ ਨੇ, ਕੁਛ ਇੱਦਾਂ ਨਹੀਂ।
ਕਿੰਨੇ ਕੁ ਸਕੂਲ ਨੇ ਇਸ ਵਾਰਡ ਦੇ ਵਿੱਚ, ਕਿੰਨੇ ਕੁ ਬਣੇ ਹੋਏ ਆ, ਕਿੰਨੇ ਕੁ ਸਰਕਾਰੀ ਸਕੂਲ ਨੇ?
ਸਕੂਲ ਦੇਖੋ ਜੀ, ਮੈਂ ਤਾਂ ਆਪਦੇ ਬਾਰੇ ਗੱਲ ਕਰਾਂ ਤਾਂ ਮੈਂ ਤਾਂ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਹਰਕ੍ਰਿਸ਼ਨ 'ਚ ਹੀ ਪੜ੍ਹਿਆ ਹੋਇਆ। ਮੈਂ ਤਾਂ ਇੱਕ ਵੀ ਕਲਾਸ ਵਾਰਡ ਤੋਂ ਬਾਹਰੋਂ ਵੀ ਨਹੀਂ ਕੀਤੀ, ਮੈਨੂੰ ਤਾਂ ਕੋਈ ਇਹ ਵੀ ਨਹੀਂ ਕਹਿ ਸਕਦਾ। ਅਤੇ ਜੇ ਨਾ ਗੱਲ ਕਰੀਏ ਸਕੂਲਾਂ ਦੀ ਇੱਥੇ ਤਾਂ ਕਿੰਨੇ ਵਧੀਆ। ਤੁਹਾਡੇ ਏਰੀਆ ਸਕੂਲ ਕਿਹੜਾ ਜੀ? ਤੁਸੀਂ ਰਹਿੰਦੇ ਕਿੱਥੇ ਹੋ? ਹਰਕ੍ਰਿਸ਼ਨ ਸਕੂਲ ਦੇ ਨੇੜੇ। ਸਕੂਲ ਕਿਹੜਾ ਜੀ? ਹਰਕ੍ਰਿਸ਼ਨ ਸਕੂਲ। ਪਰ ਗੱਲ ਕਰੀਏ ਜੇ ਇਹ ਤਾਂ ਚਲੋ ਪ੍ਰਾਈਵੇਟ ਸਕੂਲਾਂ ਦਾ ਤਾਂ ਇੱਕ ਅਲੱਗ ਫੈਕਟਰ ਹੋ ਗਿਆ ਨਾ, ਗੱਲ ਸਰਕਾਰ ਦਾ ਵਾ ਸਰਕਾਰੀ ਸਕੂਲਾਂ ਨੂੰ ਸਾਂਭਣਾ। ਆ ਮੇਰੇ ਵਾਰਡ ਤੋਂ 2 ਕਦਮਾਂ ਦੀ ਦੂਰੀ ਤੇ ਆ ਇੱਕ ਪ੍ਰਾਇਮਰੀ ਸਕੂਲ, ਪ੍ਰਾਇਮਰੀ ਸਕੂਲ ਆ 2 ਕਦਮਾਂ ਦੀ ਦੂਰੀ ਤੇ। ਤੁਸੀਂ ਜਾ ਕੇ ਹਾਲ ਦੇਖੋ, ਤੁਹਾਨੂੰ ਐਂ ਲੱਗੂਗਾ ਜਿਵੇਂ ਕੋਈ ਬੰਦ ਪਿਆ ਖੰਡਰ ਆ ਉਹ। ਉੱਥੇ ਬੱਚਿਆਂ ਦੀ ਗਿਣਤੀ ਪੁੱਛ ਕੇ ਦੇਖੋ ਤੁਸੀਂ, ਮੈਨੂੰ ਨਹੀਂ ਲੱਗਦਾ ਕਿ 10 ਜਾਂ 15 ਤੋਂ ਵੱਧ ਹੋਊਗੀ। ਅਤੇ ਆਹ ਪੂਰੇ ਵਾਰਡ 'ਚ ਉਹ ਪ੍ਰਾਇਮਰੀ ਸਕੂਲ ਨੂੰ ਜੇ ਸਾਂਭਿਆ ਜਾਵੇ ਨਾ, ਤਾਂ ਗਰੀਬ ਬੱਚੇ ਜਿਹੜੇ ਗਰੀਬ ਮਾਂ ਪਿਓ ਆ, ਗਰੀਬ ਮਾਂ ਪਿਓ ਜਿਹੜੇ ਵਿਚਾਰੇ ਔਖੇ ਹੋ ਕੇ ਦਿਹਾੜੀਆਂ ਕਰਕੇ ਮਿਹਨਤਾਂ ਕਰਕੇ ਫੀਸਾਂ ਭਰਦੇ ਆ ਨਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਇੱਕੋ ਵਾਰ 'ਚ ਹੀ ਹੱਲ ਹੋ ਜਾਊਗਾ ਜੇ ਉਹ ਪ੍ਰਾਇਮਰੀ ਸਕੂਲ ਨੂੰ ਹੀ ਅਪਗ੍ਰੇਡ ਕਰ ਦਿੱਤਾ ਜਾਵੇ। ਤਾਂ ਕਿਸੇ ਨੂੰ ਐਡਾ ਫੀਸਾਂ ਦਾ ਬੋਝ ਦਿਮਾਗ 'ਤੇ ਲੈ ਕੇ ਸਿਰ 'ਤੇ ਚੱਕ ਕੇ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਪਊਗਾ। ਸਿਰਫ ਇੱਕ ਪ੍ਰਾਇਮਰੀ ਸਕੂਲ ਨੂੰ ਅਪਗ੍ਰੇਡ ਕਰਨ ਦੀ ਲੋੜ ਆ, ਜਦ ਕਿ ਜਿਹੜਾ ਮੇਰੇ ਵਾਰਡ ਤੋਂ ਕੁਝ ਚੰਦ ਕਦਮਾਂ ਦੀ ਦੂਰ ਆ। ਇਹ ਨਹੀਂ ਕੋਈ ਤੁਸੀਂ ਪਾਸ ਕਰਾਉਣਾ, ਨਵਾਂ ਲੈ ਕੇ ਆਉਣਾ, ਆਲਰੇਡੀ ਹੈਗਾ ਬਟ ਉਹਦੀ ਕੋਈ ਸਾਰ ਲੈਣ ਵਾਲਾ ਨਹੀਂ ਹੈਗਾ। ਅਤੇ ਚਲੋ ਚਾਹੇ ਮੇਰੇ ਵਾਰਡ ਤੋਂ ਦੂਰ ਆ, ਪਰ ਮੈਂ ਆਪਣੇ ਵਾਰਡ ਦੇ ਬੱਚਿਆਂ ਦੇ ਭਵਿੱਖ ਲਈ ਉਹਨੂੰ ਵੀ ਅਪਗ੍ਰੇਡ ਕਰਾਊਂਗਾ।
ਜੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਸਰਕਾਰ ਬਣਦੀ ਆ, ਉਦੋਂ ਇੱਕ ਫੈਕਟਰ ਜ਼ਰੂਰ ਮੂਹਰੇ ਆਉਂਦਾ ਨਸ਼ੇ ਦਾ। ਤੁਹਾਡੇ ਵਾਰਡ 'ਚ ਕਿੰਨਾ ਕੁ ਨਸ਼ਾ?
ਕੋਈ ਇਹ ਸਟੇਟ ਲੈਵਲ ਦੇ ਮੁੱਦੇ ਨੇ। ਮੈਂ ਇੱਕ ਛੋਟੀ ਜਿਹੀ ਕੌਂਸਲਰ ਦੀ ਚੋਣ 'ਚ ਆਪਣੀ ਭੈਣ ਮਮਤਾ ਰਾਣੀ ਨੂੰ ਇਲੈਕਟ ਹੋਣ ਲਈ ਚੁਣਿਆ, ਅਤੇ ਇਹ ਸਟੇਟ ਦੇ ਮੁੱਦੇ ਆ। ਅਤੇ
ਪਰ ਅਸੀਂ ਆਪਣੇ ਘਰਾਂ 'ਚੋਂ ਤਾਂ ਨਸ਼ਾ ਖਤਮ ਕਰ ਸਕਦੇ ਹਾਂ।
ਘਰਾਂ 'ਚੋਂ ਦੇਖੋ, ਮੇਰੀ ਜੋ ਆਪਣੀ ਸੋਚ ਮੈਂ ਉਹ ਦੱਸ ਸਕਦਾ। ਮੇਰੇ ਨਾਲ ਜਿਹੜੇ ਮੇਰੇ ਭਰਾ ਕੰਪੇਨ ਕਰ ਰਹੇ ਆ, ਤੁਸੀਂ ਦੇਖਿਓ ਆ ਸਾਹਮਣੇ ਖੜ੍ਹੇ ਨੇ ਮੇਰੇ ਮਾਮਾ ਜੀ ਦੇ ਬੇਟੇ, ਕੋਈ ਚਾਚਾ ਜੀ ਦੇ ਬੇਟੇ, ਸਾਰੇ ਇਸ ਵਾਰਡ ਦੇ ਨੇ, ਨਾਲੇ ਇਸੇ ਵਾਰਡ ਦੇ ਨੇ, ਵੋਟਰ ਕਾਰਡ ਵੀ ਦਿਖਾ ਸਕਦਾ, ਇਸੇ ਵਾਰਡ ਦੇ ਆ। ਅਤੇ ਇਹ ਸਿੱਖਿਆ ਦਾ ਹੀ ਨਤੀਜਾ ਸਾਡੀ ਇੱਕ, ਅਸੀਂ ਹਜੇ ਤੱਕ ਸਿੱਖਿਆ ਹੀ ਦਿੱਤੀ ਆ। ਜਿੰਨੇ ਕੁ ਸਾਡੇ ਟੱਚ 'ਚ ਆਏ, ਉਹਨਾਂ ਨੂੰ ਅਸੀਂ ਬਚਾ ਕੇ ਰੱਖਿਆ ਛਤਰ ਛਾਇਆ 'ਚ। ਕੋਈ ਵੀ ਸਾਰੇ ਪ੍ਰਮਾਤਮਾ ਦੀ ਕਿਰਪਾ ਨਾਲ ਹਜੇ ਤੱਕ ਅਸੀਂ ਨਸ਼ਿਆਂ ਤੋਂ ਬਚੇ ਹੋਏ ਆ। ਤੇ ਜੇ ਸਾਨੂੰ ਕੌਂਸਲਰ ਬਣਾਉਂਦੇ ਹੋ ਤਾਂ ਅਸੀਂ ਆਪਣੇ ਵਾਰਡ 'ਚ ਤਾਂ ਨਹੀਂ ਚਿੜੀ ਵੀ ਫੜਕਣ ਦਿੰਦੇ। ਇੰਨਾ ਮੈਂ ਵਾਅਦਾ ਦਿੰਦਾ, ਵਾਰਡ 'ਚ ਕੋਈ ਆ ਸਨੈਚਿੰਗ ਨਹੀਂ ਹੋਊਗੀ, ਨਾ ਕੋਈ ਨਸ਼ੇ ਦੀ, ਇਹ ਨਹੀਂ ਮੈਂ ਚਿੜੀ ਨਹੀਂ ਫੜਕਣ ਦਿੰਦਾ। ਇਹ ਮੇਰਾ ਵਾਅਦਾ ਸੰਗਤ ਨਾਲ।
ਵਾਰਡ ਨੰਬਰ 41 ਦੀ ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ? ਸੂਝਵਾਨ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵਾਰਡ ਨੰਬਰ 41 ਦੀ ਸੰਗਤ ਨੂੰ ਮੇਰੀ ਇਹੀ ਅਪੀਲ ਆ ਕਿ ਮੇਰੀ ਭੈਣ ਮਮਤਾ ਰਾਣੀ ਤੁਹਾਡੇ ਵਿੱਚ ਪਲੀ ਹੋਈ ਆ। ਉਹ double MA, MA English, MA political science, double MA, well educated ਹੈ। ਤੇ ਜੋ ਮੁੱਦੇ, ਜੋ ਉਹ ਜਿੱਥੇ ਦੂਰ ਦ੍ਰਿਸ਼ਟੀ ਜਿੱਥੇ ਉਹਦੀ ਜਾ ਸਕਦੀ ਆ, ਤਾਂ ਮੈਨੂੰ ਨਹੀਂ ਲੱਗਦਾ ਕਿਸੇ ਬਾਕੀ ਕੈਂਡੀਡੇਟ ਦੀ। ਇਸ ਲਈ ਤੁਸੀਂ 21 ਤਰੀਕ ਨੂੰ ਭੈਣ ਮਮਤਾ ਰਾਣੀ ਦਾ ਪੰਜੇ ਵਾਲਾ ਬਟਨ ਦਬਾ ਕੇ ਕਾਮਯਾਬ ਕਰਿਓ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਤੁਹਾਡਾ ਹਮੇਸ਼ਾ ਉਮਰ ਭਰ ਲਈ, ਗੱਲ 5 ਸਾਲਾਂ ਦੀ ਨਹੀਂ, ਉਮਰ ਭਰ ਲਈ ਤੁਹਾਡਾ ਰਿਣੀ ਰਹੂੰਗਾ। ਤੇ ਮੈਂ ਕੋਈ ਵੀ ਗੱਲ ਲਿਖ ਕੇ, ਪੜ੍ਹ ਕੇ ਜਾਂ ਦਿਮਾਗ ਤੋਂ ਸੋਚ ਕੇ ਨਹੀਂ ਬੋਲਦਾ, ਜੋ ਦਿਲ ਤੋਂ ਨਿਕਲਦਾ ਮੈਂ ਉਹੀ ਲਫ਼ਜ਼ ਬੋਲਦਾ। ਧੰਨਵਾਦ।
ਸੋ ਇਹ ਸਨ ਮਨੀ ਭਗਤ ਜੀ, ਜਿਨ੍ਹਾਂ ਦਾ ਨਾਮ ਜਿਹੜਾ ਇੱਥੇ ਕਾਫੀ ਸੁਣਿਆ ਸੀ। ਸੋ ਹੁਣ ਤੁਹਾਡੇ ਨਾਲ ਵੀ ਜਿਹੜੇ ਮੁਖਾਤਬ ਹੋਏ ਨੇ ਕਿ ਉਹਨਾਂ ਦੇ ਕਿਹੜੇ ਕਿਹੜੇ ਟੀਚੇ ਨੇ, ਕਿਹਨਾਂ ਟੀਚਿਆਂ ਨੂੰ ਲੈ ਕੇ ਜਿਹੜਾ ਉਹ ਇਸ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਸੋ ਕਿੰਨੇ ਕੁ ਵਾਅਦੇ ਜਿਹੜੇ ਮਨੀ ਭਗਤ ਜੀ ਪੂਰੇ ਕਰਦੇ ਨੇ, ਸਮਾਂ ਦੱਸੂਗਾ। ਜਿੱਤ ਦਾ ਸਿਹਰਾ ਕਿਸ ਦੇ ਸਿਰ ਸਜਦਾ, ਇਹ ਵੀ ਜਿਹੜੀ ਉਹ 21 ਦਸੰਬਰ ਦੱਸੂਗੀ, ਕਿਉਂਕਿ ਸ਼ਾਮ ਤੱਕ ਜਿਹੜੇ ਨਤੀਜੇ ਨੇ ਉਹ ਸਾਹਮਣੇ ਆ ਜਾਣੇ ਨੇ। ਸੋ ਹੁਣ 21 ਦਸੰਬਰ ਦੀ ਵੇਟ ਰਹੂਗੀ ਕਿ ਕਿਸ ਦੀ ਜਿਹੜੀ ਸਰਕਾਰ ਹੈ ਉਹ ਪੱਬਾਂ ਭਾਰ ਹੁੰਦੀ ਆ, ਕੌਣ ਜਿਹੜਾ 27 ਦਾ ਟ੍ਰੇਲਰ ਦਿਖਾਉਂਦਾ।